ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਜੀ, ਪਿੱਛੇ ਭੱਜਣਾ ਕਈ ਤਰ੍ਹਾਂ ਦਾ ਹੈ। ਇੱਕ ਹੈ ਗੁਰੂ ਦੀ ਸ਼ਰਨ ਵਿੱਚ ਆ ਜਾਣਾ, ਇੱਕ ਹੈ ਕਿਸੇ ਦਾਤ ਪ੍ਰਤੀ ਗੁਰੂ ਦੀ ਸ਼ਰਨ ਆ ਕੇ ਗੁਰੂ ਕੋਲੋਂ ਮੰਗਣਾ, ਗੁਰੂ ਕੋਲੋਂ ਕਿਸੇ ਤਰ੍ਹਾਂ ਕੋਈ ਮੰਗ ਨੂੰ ਲੈ ਕੇ ਨਾਮ ਸਿਮਰਨ ਵਧਾਉਣਾ, ਗੁਰਬਾਣੀ ਦੇ ਵਿਸ਼ੇਸ਼ ਆਪਣੇ ਤੇ ਬੈਣ ਲਗਾਉਣੇ ਕਿ ਮੇਰੀ ਮੰਗ ਗੁਰੂ ਦੇ ਚਰਨਾਂ ਵਿੱਚ ਪੂਰੀ ਹੋ ਜਾਵੇ। ਬਾਬਾ ਨੰਦ ਸਿੰਘ ਜੀ ਦਾ ਬਚਨ ਹੈ, ਜੇ ਗੁਰੂ ਕੋਲੋਂ ਮੰਗਣਾ ਹੈ ਤਾਂ ਤਿੰਨ ਗੱਲਾਂ ਦਾ ਧਿਆਨ ਰੱਖੀਂ: ਕਾਹਲਾ ਨਾ ਪਈਂ, ਦਰ ਨਾ ਛੱਡੀਂ ਤੇ ਹੰਕਾਰ ਨਾ ਕਰੀਂ। ਬਾਬਾ ਜੀ ਕਹਿੰਦੇ ਹਨ, ਫਿਰ ਤੂੰ ਕਦੀ ਖਾਲੀ ਨਹੀਂ ਜਾਵੇਂਗਾ, ਝੋਲੀ ਭਰ ਕੇ ਜਾਵੇਗੀ। ਇਤਿਹਾਸ ਵਿੱਚ ਇੱਕ ਜ਼ਿਕਰ ਆਉਂਦਾ ਹੈ, ਇੱਕ ਜਾਨੀ ਸਈਅਦ ਨਾਮ ਦਾ ਫਕੀਰ ਹੋਇਆ। ਇਹ ਤਿੰਨ ਦਾਤਾਂ ਮੰਗਦਾ ਹੈ, ਅੱਲਾ ਦਾ ਨੂਰ ਦੇਖਣਾ ਚਾਹੁੰਦਾ ਹੈ, ਮਨ ਵਿੱਚ ਸਹਿਜ ਆ ਜਾਵੇ ਤੇ ਗਿਆਨ ਦਾ ਪ੍ਰਕਾਸ਼ ਹੋ ਜਾਵੇ। ਕਦੀ ਕਿਸੇ ਦਾ ਦਰਵਾਜ਼ਾ ਖੜਕਾਉਂਦਾ ਹੈ, ਕਦੀ ਕਿਸੇ ਜਗ੍ਹਾ ਤੇ ਜਾਂਦਾ ਹੈ, ਪਰ ਇਹ ਦਾਤ ਕਿਧਰੋਂ ਵੀ ਝੋਲੀ ਵਿੱਚ ਨਹੀਂ ਪਈ। ਅਖੀਰ ਕਿਸੇ ਨੇ ਆਖਿਆ ਕਿ ਇਹ ਦਾਤ ਤੈਨੂੰ ਸਿਰਫ ਇੱਕੋ ਘਰ ਹੈ ਜਿੱਥੇ ਮਿਲ ਸਕਦੀ ਹੈ। ਉਸਨੇ ਪੁੱਛਿਆ, ਕਿਹੜੇ ਘਰੋਂ? ਆਖਿਆ, ਗੁਰੂ ਨਾਨਕ ਦੇ ਘਰੋਂ ਮਿਲ ਸਕਦੀ ਹੈ। ਜਾਨੀ ਸਈਅਦ ਕਹਿੰਦਾ, ਗੁਰੂ ਨਾਨਕ ਦਾ ਘਰ ਕਿੱਥੇ ਹੈ? ਉਸਨੇ ਆਖਿਆ ਕਿ ਸ਼੍ਰੀ ਹਰਗੋਬਿੰਦ ਸਾਹਿਬ ਪੁਰੇ ਚਲੇ ਜਾ, ਉੱਥੇ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਵੇਲੇ ਗੁਰੂ ਨਾਨਕ ਦੇਵ ਜੀ ਦੇ ਘਰ ਦੀ ਛੇਵੀਂ ਜੋਤ, ਉਹ ਦਾਤਾਂ ਵੰਡਦੇ ਹਨ। ਜਾਨੀ ਸਈਅਦ ਸ਼੍ਰੀ ਹਰਗੋਬਿੰਦ ਸਾਹਿਬ ਪੁਰੇ ਪਹੁੰਚਿਆ। ਇਸ ਦਾ ਮੇਲ ਹੋਇਆ ਗੁਰੂ ਸਾਹਿਬ ਜੀ ਦੇ ਘੋੜਿਆਂ ਦੀ ਸੰਭਾਲ ਕਰਨ ਵਾਲੇ ਇੱਕ ਕਸ਼ਮੀਰ ਦੇ ਰਹਿਣ ਵਾਲੇ ਖਾਜਾ ਰੋਸ਼ਨ, ਉਹ ਵੀ ਮੁਸਲਮਾਨ। ਜਾਨੀ ਸਈਅਦ ਨੇ ਆਖਿਆ, ਜੇ ਖਾਜਾ, ਮੈਂ ਬੜੀ ਆਸ ਨਾਲ ਇੱਥੇ ਆਇਆ ਹਾਂ, ਮੇਰੀ ਇਹ ਮੰਗ ਹੈ ਕਿ ਅੱਲਾ ਦਾ ਨੂਰ ਦੇਖਣਾ ਚਾਹੁੰਦਾ ਹਾਂ, ਮਨ ਸਹਿਜ ਵਿੱਚ ਆ ਜਾਵੇ ਤੇ ਗਿਆਨ ਦਾ ਪ੍ਰਕਾਸ਼ ਹੋ ਜਾਵੇ, ਮੇਰੀ ਇਹ ਮੰਗ ਕਿਵੇਂ ਪੂਰੀ ਹੋਵੇਗੀ? ਮੰਗ ਬਾਰੇ ਖਾਜਾ ਨੂੰ ਦੱਸਿਆ। ਅੱਗੋਂ ਖਾਜਾ ਕਹਿੰਦਾ, ਤੇਰੀ ਮੰਗ ਬਹੁਤ ਉੱਚੀ ਹੈ, ਤੈਨੂੰ ਇੱਕ ਜੁਗਤੀ ਦੱਸਦਾ ਹਾਂ, ਇੱਥੇ ਗੇਟ ਤੇ ਬੈਠ ਜਾ, ਗੁਰੂ ਗੁਰੂ ਜਪੀ ਜਾ, ਗੁਰੂ ਸਾਹਿਬ ਇੱਥੋਂ ਰੋਜ਼ ਲੰਘਦੇ ਹਨ ਘੋੜੇ ਤੇ, ਜੇਕਰ ਛੇਵੇਂ ਪਾਤਸ਼ਾਹ ਜੀ ਮੌਜ ਵਿੱਚ ਆ ਗਏ ਤੇ ਸ਼ਾਇਦ ਝੱਟ ਦਾਤ ਦੇ ਦੇਣ, ਸ਼ਾਇਦ ਥੋੜ੍ਹਾ ਸਮਾਂ ਵੀ ਲੱਗ ਜਾਵੇ, ਪਰ ਤੂੰ ਗੁਰੂ ਨਾਨਕ ਦੇ ਘਰੋਂ ਖਾਲੀ ਨਹੀਂ ਜਾਵੇਂਗਾ। ਗੇਟ ਤੇ ਬੈਠ ਗਿਆ ਜਾਨੀ ਸਈਅਦ, ਗੁਰੂ ਗੁਰੂ ਦੀ ਜਪੀ ਜਾਂਦਾ ਹੈ ਤੇ ਨਾਲ ਪਿਆਰ ਵਿੱਚ ਬੋਲਦਾ ਹੈ, ਜਾਨੀ ਕੋ ਜਾਨੀ ਮਿਲਾ ਦੋ। ਇੱਕ ਦਿਨ ਸਿੱਖਾਂ ਨੇ ਬੇਨਤੀ ਕੀਤੀ ਛੇਵੇਂ ਪਾਤਸ਼ਾਹ ਜੀ ਕਿ ਮਹਾਰਾਜ, ਇੱਕ ਮੁਸਲਮਾਨ ਜਾਨੀ ਸਈਅਦ ਬੜੇ ਦਿਨਾਂ ਤੋਂ ਗੇਟ ਤੇ ਬੈਠਾ ਹੈ। ਪਾਤਸ਼ਾਹ ਕਹਿੰਦੇ, ਜਾਓ ਉਸ ਨੂੰ ਪੁੱਛੋ ਕੀ ਮੰਗਦਾ ਹੈ। ਸਿੱਖਾਂ ਨੂੰ ਜਾਨੀ ਸਈਅਦ ਨੇ ਆਪਣੀ ਮੰਗ ਦੱਸੀ। ਸਿੱਖਾਂ ਨੇ ਗੁਰੂ ਸਾਹਿਬ ਜੀ ਨੂੰ ਜਾ ਕੇ ਬੇਨਤੀ ਕੀਤੀ। ਗੁਰੂ ਸਾਹਿਬ ਕਹਿੰਦੇ, ਮੰਗ ਬਹੁਤ ਵੱਡੀ ਮੰਗਦਾ ਪਿਆ ਹੈ, ਥੋੜ੍ਹਾ ਚੈੱਕ ਕਰ ਲੈਂਦੇ ਹਾਂ। ਮਹਾਰਾਜ ਜੀ ਲੰਘਦੇ ਲੰਘਦੇ ਅੱਜ ਇਸ ਦੇ ਨੇੜੇ ਆ ਗਏ। ਜਾਨੀ ਸਈਅਦ ਉੱਠਿਆ ਤੇ ਹੱਥ ਜੋੜ ਕੇ ਖਲੋ ਗਿਆ ਕਿ ਸ਼ਾਇਦ ਅੱਜ ਮੇਰੀ ਬੇਨਤੀ ਸੁਣ ਲੈਣ, ਪਰ ਮਹਾਰਾਜ ਜੀ ਨੇ ਘੋੜੇ ਤੇ ਲੰਘਦੇ ਲੰਘਦੇ ਉਸ ਨੂੰ ਖੱਬੇ ਚਰਨ ਦਾ ਠੂਠਾ ਮਾਰਿਆ ਤੇ ਘੋੜਾ ਤੇਜ਼ ਕਰਕੇ ਅੱਗੇ ਲੰਘ ਗਏ। ਜਾਨੀ ਸਈਅਦ ਨੇ ਇਹ ਨਹੀਂ ਸੋਚਿਆ ਕਿ ਮੈਨੂੰ ਠੁੱਡਾ ਮਾਰਿਆ ਹੈ ਤੇ ਦਰ ਛੱਡ ਦੇਵਾਂ, ਸਗੋਂ ਇਹ ਸ਼ੁਕਰ ਕਰਦਾ ਹੈ ਕਿ ਸੱਚੇ ਪਾਤਸ਼ਾਹ, ਮੈਨੂੰ ਠੁੱਡਾ ਵੱਜਾ, ਆਪ ਜੀ ਦੇ ਚਰਨ ਤਾਂ ਮੇਰੇ ਸਰੀਰ ਨੂੰ ਛੋਹ ਗਏ, ਇਹ ਕਿਰਪਾ ਤੇ ਹੋਈ। ਇਹ ਹੈ ਸਤਿਗੁਰ ਪਿੱਛੇ ਭੱਜਣਾ। ਉਹ ਉੱਠਿਆ ਕਿ ਛੇਵੇਂ ਪਾਤਸ਼ਾਹ ਜੀ ਸ਼ਾਇਦ ਅੱਜ ਘੋੜਾ ਰੋਕ ਕੇ ਮੇਰੀ ਬੇਨਤੀ ਸੁਣ ਲੈਣ। ਦੂਸਰੇ ਦਿਨ ਛੇਵੇਂ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਕਿਹਾ ਕਿ ਇਸਦੇ ਅੱਗੇ 10-12 ਫੁੱਟ ਦੀ ਕੰਧ ਉਸਾਰ ਦਿਓ, ਇਹ ਸਾਡੇ ਦਰਸ਼ਨ ਵੀ ਨਾ ਕਰ ਸਕੇ। ਸਿੱਖਾਂ ਨੇ ਕੰਧ ਉਸਾਰ ਦਿੱਤੀ। ਇਸ ਦਾ ਇੰਨਾ ਵੱਡਾ ਪਿਆਰ ਗੁਰੂ ਸਾਹਿਬ ਦੇ ਨਾਲ, ਇਹ ਕੰਧ ਦੇ ਮਗਰ ਬੈਠਾ ਹੀ ਗੁਰੂ ਸਾਹਿਬ ਜੀ ਨੂੰ ਸ਼ਰਧਾ ਭਾਵਨਾ ਬੇਨਤੀ ਕਰਦਾ ਹੈ ਕਿ ਮੇਰੀ ਮੰਗ ਕਦੋਂ ਪੂਰੀ ਕਰੋਗੇ? ਛੇਵੇਂ ਪਾਤਸ਼ਾਹ ਜੀ ਨੇ ਸਿੱਖਾਂ ਹੱਥ ਮੋਹਰਾਂ ਦੀ ਥੈਲੀ ਭੇਜੀ ਕਿ ਉਸ ਨੂੰ ਕਹੋ ਕਿ ਇਹ ਮੋਹਰਾਂ ਲੈ ਕੇ ਇੱਥੋਂ ਚਲੇ ਜਾ। ਤੇ ਜਾਨੀ ਸਈਅਦ ਕਹਿੰਦਾ ਹੈ, ਮੈਂ ਮੋਹਰਾਂ ਨਹੀਂ ਲੈਣੀਆਂ, ਮੈਂ ਅੱਲਾ ਦਾ ਨੂਰ ਵੇਖਣਾ ਚਾਹੁੰਦਾ ਹਾਂ, ਕਿਰਪਾ ਕਰਕੇ ਮੈਨੂੰ ਗਿਆਨ ਬਖਸ਼ੋ। ਗੁਰੂ ਸਾਹਿਬ ਕਹਿੰਦੇ, ਉਸ ਨੂੰ ਆਖੋ ਕਿ ਇਹੋ ਦਾਤ ਚਾਹੀਦੀ ਹੈ ਤਾਂ ਦਰਿਆ ਵਿੱਚ ਜਾ ਕੇ ਡੁੱਬ ਜਾਵੇ। ਤੇ ਨਾਲ ਵੀ ਸਤਿਗੁਰੂ ਜੀ ਨੇ ਸਿੱਖਾਂ ਨੂੰ ਕਿਹਾ ਕਿ ਜੇਕਰ ਉਹ ਸੱਚਮੁੱਚ ਹੀ ਛਾਲ ਮਾਰ ਦੇਵੇ ਤਾਂ ਕੱਢ ਕੇ ਲੈ ਆਉਣਾ। ਸਿੱਖਾਂ ਨੇ ਆ ਕੇ ਦੱਸਿਆ, ਜਾਨੀ ਸਈਅਦ ਤੇਰੇ ਲਈ ਗੁਰੂ ਸਾਹਿਬ ਜੀ ਦਾ ਹੁਕਮ ਹੈ, ਜੇਕਰ ਇਹੋ ਦਾਤ ਚਾਹੀਦੀ ਹੈ ਤਾਂ ਦਰਿਆ ਵਿੱਚ ਜਾ ਕੇ ਡੁੱਬ ਜਾ। ਜਾਨੀ ਸਈਅਦ ਨੇ ਬਚਨ ਨੂੰ ਸੰਭਾਲਿਆ ਤੇ ਦਰਿਆ ਵਿੱਚ ਜਾ ਕੇ ਛਾਲ ਮਾਰ ਦਿੱਤੀ। ਸਿੱਖਾਂ ਨੇ ਦਰਿਆ ਵਿੱਚੋਂ ਕੱਢ ਕੇ ਉੱਥੇ ਹੀ ਗੇਟ ਤੇ ਬਿਠਾ ਦਿੱਤਾ ਤੇ ਗੁਰੂ ਸਾਹਿਬ ਨੂੰ ਦੱਸਿਆ, ਪਾਤਸ਼ਾਹ, ਉਸਨੇ ਆਪ ਜੀ ਦੇ ਹੁਕਮ ਦੇ ਮੁਤਾਬਕ ਛਾਲ ਮਾਰ ਦਿੱਤੀ ਤੇ ਅਸੀਂ ਕੱਢ ਕੇ ਲੈ ਆਂਦਾ। ਹੁਣ ਛੇਵੇਂ ਪਾਤਸ਼ਾਹ ਜੀ ਕੋਲੋਂ ਰਿਹਾ ਨਾ ਗਿਆ। ਗੁਰੂ ਸਾਹਿਬ ਕਹਿੰਦੇ, ਸਿੱਖੋ, ਜਿਹੜੇ ਹੱਥਾਂ ਨਾਲ ਕੰਧ ਬਣਾਈ ਸੀ ਹੁਣ ਢਾਹ ਦਿਓ। ਸਿੱਖਾਂ ਨੇ ਕੰਧ ਢਾਹ ਦਿੱਤੀ। ਆਪ ਗੁਰੂ ਸਾਹਿਬ ਆਏ ਤੇ ਜਾਨੀ ਸਈਅਦ ਨੂੰ ਦੋਵੇਂ ਮੋਢਿਆਂ ਤੇ ਫੜ ਕੇ ਉਠਾਇਆ। ਪਾਤਸ਼ਾਹ ਜੀ ਨੇ ਆਪਣੀ ਛਾਤੀ ਨਾਲ ਲਾਇਆ ਤੇ ਆਪਣੇ ਦੋਵੇਂ ਹੱਥ ਜਾਨੀ ਸਈਅਦ ਦੇ ਸਿਰ ਤੇ ਰੱਖੇ। ਉਹ ਹੱਥ ਜਿਹੜੇ ਤਿੰਨਾਂ ਭਾਵਨਾ ਵਿੱਚ ਰੋਜੀ ਦਿੰਦੇ ਹਨ। ਜਾਨੀ ਸਈਅਦ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹ ਦਾਤ ਦੀ ਬਖਸ਼ਿਸ਼ ਕੀਤੀ ਜਿਹੜੀ ਦਾਤ ਉਹ ਮੰਗਦਾ ਸੀ। ਅੱਜ ਜਾਨੀ ਸਈਅਦ ਨੂੰ ਛੇਵੇਂ ਪਾਤਸ਼ਾਹ ਜੀ ਦੇ ਵਿੱਚੋਂ ਹੀ ਅੱਲਾ ਦਾ ਨੂਰ ਦੇ ਦਰਸ਼ਨ ਹੋਏ। ਮਨ ਸਹਿਜ ਵਿੱਚ ਆ ਗਿਆ ਤੇ ਗਿਆਨ ਦਾ ਪ੍ਰਕਾਸ਼ ਹੋ ਗਿਆ। ਮਹਾਰਾਜ ਜੀ ਨੇ ਬਹੁਤ ਬਖਸ਼ਿਸ਼ਾਂ ਕੀਤੀਆਂ ਜਾਨੀ ਸਈਅਦ ਤੇ। ਸਤਿਗੁਰ ਜੀ ਸਾਡੇ ਤੇ ਵੀ ਕਿਰਪਾ ਕਰ ਦੇਣ, ਸਾਨੂੰ ਵੀ ਗੁਰੂ ਪਿੱਛੇ ਭੱਜਣ ਦੀ ਜਾਂਚ ਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।